ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ Parm Family Vlog channel ਤੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਇੱਕ ਬਣਾਈ ਹੈ ਸਵੀਟ ਡਿਸ਼। ਇਹ ਬਣਾਈਆਂ ਨੇ ਆਪਾਂ ਗੁੜ ਵਾਲੀਆਂ ਸੇਵੀਆਂ, ਮਿੱਠੇ ਨਿਊਡਲ ਵੀ ਕਹਿ ਸਕਦੇ ਇਹਨਾਂ ਨੂੰ। ਤੇ ਗੁੜ ਵਾਲੀਆਂ ਸੇਵੀਆਂ ਦੇਖੋ ਬਿਲਕੁਲ ਬਹੁਤ ਸੋਹਣੇ ਤਰੀਕੇ ਨਾਲ ਬਣੀਆਂ ਨੇ ਇਹ। ਸਾਮਰਥ ਨੂੰ ਅਸੀਂ ਥੋੜਾ ਜ਼ੁਕਾਮ ਤੇ ਆਮ ਜ਼ੁਕਾਮ ਦੇ ਵਿੱਚ ਅਸੀਂ ਬੱਚਿਆਂ ਨੂੰ ਮੈਡੀਸਨ ਘੱਟ ਦਿੰਨੇ ਆ, ਅਸੀਂ ਇਸ ਤਰ੍ਹਾਂ ਦੀ ਰੈਮੇਡੀਆਂ ਜ਼ਿਆਦਾ ਬਣਾ ਕੇ ਦਿੰਨੇ ਆ ਬੱਚਿਆਂ ਨੂੰ। ਤੇ ਅੱਜ ਅਸੀਂ ਬਣਾਈਆਂ ਨੇ ਸਾਮਰਥ ਲਈ ਗੁੜ ਵਾਲੀਆਂ ਸੇਵੀਆਂ, ਜਿਹੜੀਆਂ ਕਿ ਬੱਚੇ ਨੂੰ ਖਾਂਸੀ ਜ਼ੁਕਾਮ ਦੇ ਵਿੱਚ ਬਾਡੀ ਨੂੰ ਗਰਮੈਸ਼ ਦਿੰਦੀਆਂ ਤੇ ਬਹੁਤ ਹੀ ਜਲਦੀ ਮੈਡੀਕਲ ਮੈਡੀਸਿਨ ਜਿੰਨਾ ਅਸਰ ਹੀ ਕਰਦੀਆਂ ਨੇ ਇਹ ਸੇਵੀਆਂ। ਜੇ ਆਪਾਂ ਰਾਤ ਦੇ ਟਾਈਮ ਸੌਣ ਦੇ ਟਾਈਮ ਬੱਚੇ ਨੂੰ ਇਹ ਖਵਾਉਂਦੇ ਆ। ਲੰਮੀਆਂ ਸੇਵੀਆਂ ਬਣ ਕੇ ਬਿਲਕੁਲ ਰੈਡੀ ਹੈ ਖਾਣ ਦੇ ਲਈ, ਖਾਣ ਦੇ ਲਈ ਬਿਲਕੁਲ ਸੇਵੀਆਂ ਆਪਣੀਆਂ ਰੈਡੀ ਨੇ। ਤੇ ਹੁਣ ਆਪਾਂ ਸਾਮਰਥ ਨੂੰ ਇਹ ਖਵਾਵਾਂਗੇ। ਤੇ ਇੱਕ ਹੋਰ ਸਾਡੇ ਕੋਲੇ ਰੈਸਪੀ ਹੈ ਜਿਹੜੀ ਕਿ ਅਸੀਂ ਜ਼ੁਕਾਮ ਦੇ ਵਿੱਚ ਆਪਾਂ ਸਾਮਰਥ ਨੂੰ ਬਣਾ ਕੇ ਦਿੰਦੇ ਹੁੰਦੇ ਹਾਂ, ਜੇ ਨੱਕ ਬੰਦ ਹੁੰਦਾ ਹੈ ਬੱਚੇ ਦਾ, ਛਾਤੀ ਜਾਮ ਹੁੰਦੀ ਹੈ, ਉਹਦੇ ਲਈ ਬਣਾਉਂਦੇ ਆ। ਉਹ ਤੁਹਾਡੇ ਨਾਲ ਮੈਂ ਕੱਲ ਸ਼ੇਅਰ ਕਰੂੰਗੀ ਤੇ ਸਾਮਰਥ ਨੂੰ ਕੱਲ ਖਵਾਵਾਂਗੇ, ਅੱਜ ਖਵਾਉਂਦੇ ਆ ਮਿੱਠੀਆਂ ਗੁੜ ਵਾਲੀਆਂ। ਹਾਂਜੀ, ਅੱਜ ਬਣਾ ਰਹੇ ਹਾਂ ਆਪਾਂ ਗੁੜ ਵਾਲੀਆਂ ਸੇਵੀਆਂ। ਇਹਦੇ ਲਈ ਆਪਾਂ ਪਾ ਲਵਾਂਗੇ ਪੈਨ ਦੇ ਅੰਦਰ ਦੋ ਗਲਾਸ ਪਾਣੀ ਦੇ, ਦੋ ਗਲਾਸ ਪਾਣੀ ਦੇ ਪਾ ਲਏ। ਤੇ ਇਸ ਤੋਂ ਬਾਅਦ ਆਪਾਂ ਇਹਦੇ ਅੰਦਰ ਪਾ ਦੇਵਾਂਗੇ ਗੁੜ, ਕਿਉਂਕਿ ਗੁੜ ਵਾਲੀਆਂ ਸੇਵੀਆਂ ਤਾਂ ਆਪਾਂ ਗੁੜ ਤਾਂ ਮੇਨ ਹੈ। ਤੇ ਇਸ ਦੇ ਅੰਦਰ ਪਾ ਦਿੱਤਾ ਆਪਾਂ ਗੁੜ ਤੇ ਇਹਨੂੰ ਆਪਾਂ ਛੱਡ ਦਿੱਤਾ ਬੋਇਲ ਹੋਣ ਲਈ ਕਿ ਗੁੜ ਜਿਹੜਾ ਮੈਲਟ ਹੋ ਜੂ, ਸਾਰਾ ਬੋਇਲ ਹੋ ਜੂਗਾ ਇਹ। ਹਾਂਜੀ, ਗੁੜ ਆਪਣਾ ਚੰਗੀ ਤਰ੍ਹਾਂ ਸਾਰਾ ਬੋਇਲ ਹੋ ਗਿਆ ਅੱਛੀ ਤਰ੍ਹਾਂ ਤੇ ਇਹਨੂੰ ਪੰਜ ਮਿੰਟਾਂ ਲਈ ਆਪਾਂ ਰੱਖ ਦਾਂਗੇ। ਜੇ ਹੋ ਜੇ ਕੋਈ ਮਾੜੀ ਮੋਟੀ ਬਰੀਕ ਡਲੀ ਵਿੱਚ ਹੋਈ ਤਾਂ ਉਹ ਪੱਕ ਜੂਗੀ। ਇਸ ਦੇ ਨਾਲ ਹੀ ਆਪਾਂ ਗੈਸ ਤੇ ਰੱਖ ਲਈ ਕੜਾਹੀ ਤੇ ਥੋੜਾ ਜਿਹਾ ਪਾ ਲਵਾਂਗੇ ਵਿੱਚ ਦੇਸੀ ਘਿਓ। ਦੇਸੀ ਘਿਓ ਪਾ ਕੇ ਗੈਸ ਨੂੰ ਥੋੜਾ ਘੱਟ ਕਰ ਲਵਾਂਗੇ। ਤੇ ਜਿਵੇਂ ਘਿਓ ਗਰਮ ਹੋ ਗਿਆ ਤੇ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਸੇਵੀਆਂ। ਵਿੱਚ ਪਾ ਲਵਾਂਗੇ ਸੇਵੀਆਂ ਤੇ ਇਹਨਾਂ ਨੂੰ ਆਪਾਂ ਥੋੜੀ ਦੇਰ ਤੱਕ ਘਿਓ ਦੇ ਵਿੱਚ ਆ ਜਿਹੜਾ ਉਹਨਾਂ ਨੂੰ ਭੁੰਨਾਂਗੇ, ਤਾਂ ਜੋ ਘਿਓ ਨੂੰ ਇਹ ਚੰਗੀ ਤਰ੍ਹਾਂ ਓਬਜ਼ਰਵ ਕਰ ਲੈਣਗੀਆਂ। ਤੇ ਗੁੜ ਆਪਣਾ ਚੰਗੀ ਤਰ੍ਹਾਂ ਬੋਇਲ ਹੋ ਗਿਆ ਤੇ ਇਸ ਨੂੰ ਆਪਾਂ ਕਰ ਦੇਵਾਂਗੇ ਬੰਦ। ਬਿਲਕੁਲ ਹਲਕੇ ਹੱਥਾਂ ਨਾਲ ਇਹਨਾਂ ਨੂੰ ਹਿਲਾਵਾਂਗੇ, ਥੋੜੀ ਦਾਬ ਦੇ ਕੇ ਨਹੀਂ ਹਿਲਾਉਣੀਆਂ ਵੀ ਇਹ ਸਾਰੀਆਂ ਟੁੱਟ ਜਾਣ। ਬਿਲਕੁਲ ਹਲਕੇ ਹਲਕੇ ਹੱਥਾਂ ਨਾਲ ਇਹਨਾਂ ਨੂੰ ਹਿਲਾਵਾਂਗੇ ਤੇ ਭੁੰਨ ਲਵਾਂਗੇ, ਕਿਉਂਕਿ ਇਹਨਾਂ ਦੀ ਸਾਈਡ ਬਦਲਣੀ ਵੀ ਜ਼ਰੂਰੀ ਹੈ ਭੁੰਨਣ ਦੇ ਲਈ। ਤੇ ਬਸ ਇਸ ਤਰ੍ਹਾਂ ਹਿਲਾਉਂਦੇ ਰਹਾਂਗੇ ਇਹਨਾਂ ਨੂੰ ਹਲਕੇ ਹਲਕੇ ਹੱਥਾਂ ਨਾਲ ਤੇ ਇਹ ਆਪ ਹੀ ਸਾਰਾ ਚੰਗੀ ਤਰ੍ਹਾਂ ਭੁੰਨ ਜਾਣਗੀਆਂ। ਬਸ ਥੋੜਾ ਇਹਨਾਂ ਦਾ ਸੇਕ ਜਿਹਾ ਲੱਗ ਜੂ ਇਹਨਾਂ ਨੂੰ। ਹੁਣ ਜਿਹੜਾ ਆਪਾਂ ਇਹ ਗੁੜ ਉਬਾਲਿਆਗਾ ਇਹਨੂੰ ਆਪਾਂ ਇਹਦੇ ਵਿੱਚ ਪਾ ਲਵਾਂਗੇ।
ਤੇ ਹੁਣ ਇਸ ਦੇ ਇੱਕ ਉਬਾਲਾ ਆਉਣ ਦੀ ਇਹਨੂੰ ਵੇਟ ਕਰਦੇ ਹਾਂ ਆਪਾਂ। ਘਿਓ ਵੀ ਗਰਮ ਹੈ, ਸੇਵੀਆਂ ਗਰਮ ਹੈ, ਪਾਣੀ ਵੀ ਗਰਮ ਸੀ। ਇਹ ਨਾਲ ਦੀ ਨਾਲ ਹੀ ਰਿੱਝਣੀਆਂ ਸ਼ੁਰੂ ਹੋ ਜਾਣਗੀਆਂ ਤੇ ਬਸ ਇਸ ਤੋਂ ਬਾਅਦ ਇਹਨਾਂ ਨੂੰ ਫਿਰ ਜਦੋਂ ਪਾਣੀ ਸੁੱਕ ਜੂ ਤੇ ਇਹ ਬਣ ਜਾਣਗੀਆਂ। ਤੇ ਗੈਸ ਨੂੰ ਇੱਥੇ ਆਪਾਂ ਤੇਜ਼ ਕਰ ਲਵਾਂਗੇ। ਹਾਂਜੀ, ਆਪਣੀ ਸੇਵੀਆਂ ਬਣਦੀਆਂ ਨੂੰ ਅੱਠ ਤੋਂ ਦਸ ਮਿੰਟ ਹੋ ਚੁੱਕੇ ਆ ਤੇ ਹੁਣ ਆਪਾਂ ਗੈਸ ਨੂੰ ਕਰ ਦੇਵਾਂਗੇ ਘੱਟ ਤੇ ਦੇਖਾਂਗੇ ਇਸ ਦੇ ਨਾਲ ਹੀ ਸੇਵੀਆਂ ਬਹੁਤ ਹੀ ਸੋਹਣੀਆਂ ਪੱਕ ਕੇ ਰੈਡੀ ਹੋ ਚੁੱਕੀਆਂ ਨੇ। ਤੇ ਇਸ ਦੇ ਨਾਲ ਹੀ ਆਪਾਂ ਇਹਦੇ ਵਿੱਚ ਥੋੜੇ ਜਿਹੇ ਡਰਾਈ ਫਰੂਟ ਮਿਕਸ ਕਰ ਦੇਵਾਂਗੇ, ਟੋਟੇ ਟੋਟੇ। ਇਹਨਾਂ ਨੂੰ ਆਪਾਂ ਮਿੱਠੇ ਨਿਊਡਲ ਵੀ ਕਹਿ ਸਕਦੇ ਹਾਂ। ਲੰਮੀਆਂ ਲੰਮੀਆਂ ਨਿਊਡਲ ਦੀ ਤਰ੍ਹਾਂ ਬਹੁਤ ਹੀ ਸੋਹਣੀਆਂ ਬਣੀਆਂ ਨੇ।